ਹਾਂ ਉਹ ਅੱਜ ਅਗਲੇ ਜਿਹੇ ਸਿਰਸਤੇ ਦਿੱਤੀ ਪਾਵਗਾ ਜੈ ਸ੍ਰੀ ਰਾਮ ਜੈ ਮਾ ਕਾਲੀ ਅੱਜ ਇਹ ਪ੍ਰੈਸ ਵਾਰਤਾ ਇਸਦੀ ਬੁਲਾਈ ਗਈ ਹੈ ਕਿ ਦੋ ਦਿਨ ਪਹਿਲਾਂ ਸਾਡੇ ਪਟਿਆਲੇ ਪਰਾਚਨ ਸਿੱਧ ਪੀੜੀ શ્રી ਕਾਲੀ ਮਾਤਾ ਮੰਤਰ ਵਿਖੇ ਆਵਾਜ਼ੀ ਪਾਰਟੀ ਦੇ ਸੁਪਰੀਮ ਅਰਵਿੰਦ ਕੇਜਰੀਵਾਲ ਜੀ ਅਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮੰਦਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਏ ਸੀ ਪਰ ਸਾਡੇ ਜ਼ਿਲ੍ਹਾ ਨੂੰ ਬਹੁਤ ਚੋਟ ਵੱਜੀ ਕਿ ਉੱਥੇ ਆ ਕੇ ਉਹਨਾਂ ਨੇ ਵੱਡੀਆਂ-ਵੱਡੀਆਂ ਘੋਸ਼ਨਾਵਾਂ ਕੀਤੀਆਂ ਕਿ ਕਾਲੀ ਮਾਤਾ ਮੰਦਰ ਦਾ ਜੀਵਨ ਦੌਰ ਕੀਤਾ ਜਾਊਗਾ ਇਹਦੀ ਸੁੰਦਰਤਾ ਵਧਾਈ ਜਾਊਗੀ ਪਿਛਲੇ ਘੇੜ ਤੋਂ ਐਂਟਰੀ ਕੀਤੀ ਜਾਊਗੀ ਸਰੋਵਰ ਚਾਲੂ ਕੀਤਾ ਜਾਊਗਾ ਜਿਹੜਾ ਤਿੰਨ ਦਸ਼ਕਾ ਤੋਂ ਚਾਲੂ ਨਹੀਂ ਹੋਇਆ ਪਹਿਲੀ ਗਲਤੀ ਮਾਨਸਾ ਕੁਲੂਮਾਇ ਤੱਕ ਨਾ ਚੰਨਾ ਕਿ ਕਾਲੀ ਮਾਤਾ ਮੰਦਰ ਦਾ ਜਿਹੜਾ ਸਰੋਵਰ ਹੈ ਦੋ ਵਾਰ ਵੱਲ ਸਾਹਿਬ ਨੇ ਚਾਲੂ ਕਰਾਇਆ ਇੱਕ ਵਾਰ ਕੈਪਟਨ ਸਾਹਿਬ ਨੇ ਚਾਲੂ ਕਰਾਇਆ ਲੇਕਿਨ ਉਸ ਦੀ ਪ੍ਰੋਪਰ ਨਿਕਾਸੀ ਨਾ ਹੋਣ ਕਾਰਨ ਉਸ ਦੀ ਪ੍ਰੋਪਰ ਨਿਕਾਸੀ ਨਾ ਹੋਣ ਕਾਰਨ ਉਸ ਨੂੰ ਕੁਝ ਸਮੇਂ ਬਾਅਦ ਬੰਦ ਕਰਨਾ ਪੈ ਜਾਂਦਾ ਕਿਉਂਕਿ 10-15 ਦਿਨਾਂ ਬਾਅਦ ਪਾਣੀ ਗੰਦਾ ਹੋ ਜਾਂਦਾ ਹੈ ਜਿਦੇ ਕਰਕੇ ਜਿੰਦਾ ਉਹ ਬੰਦ ਕਰਨਾ ਪੈਂਦਾ ਤੇ 3.5 ਸਾਲ ਤੋਂ ਦੀ ਸਰਕਾਰ ਬਣੀ ਨੂੰ ਹੋ ਗਈ ਨਾਲ ਬਿਲਕੁਲ ਰਜਿੰਦਰਾ ਲੇਕ ਲਗਦੀ ਹੈ ਉਹ ਹਾਲੇ ਤੱਕ ਆਪਾਂ ਤੋਂ ਚਾਲੂ ਨਹੀਂ ਕੀਤੀ ਗਈ ਕਿ ਤੁਸੀਂ ਸਾਡੇ ਹਿੰਦੂ ਧਰਮ ਦੇ ਵਿੱਚ ਆ ਕੇ ਦਖਲਦਾਨੀ ਕਰਕੇ ਰਾਜਨੀਤੀ ਕਰਕੇ ਗਏ ਹੋ ਵੱਡੀਆਂ-ਵੱਡੀਆਂ ਖਬਰਾਂ ਲਵਾ ਕੇ ਗਏ ਹੋ ਕਿ ਅਸੀਂ ਮੰਦਰ ਦਾ ਸੁਧਾਰ ਕਰਾਂਗੇ ਮੈਂ ਤੁਹਾਨੂੰ ਇਹ ਪੁੱਛਣਾ ਚਾਹਨਾ ਕਾਲੀ ਮਾਤਾ ਦੇ ਭਗਤ ਪਟਿਆਲਾ ਨਿਵਾਸੀ ਤੋਂ ਉੱਤੇ ਜਾਨਣਾ ਚਾਹੁੰਦੇ ਨੇ ਕਿ ਤੁਸੀਂ ਸਟੇਟਮੈਂਟ ਦਿੱਤੀ ਹੈ ਕਿ ਤੁਸੀਂ ਸਟੇਟਮੈਂਟ ਦਿੱਤੀ ਹੈ ਕਿ ਆਮ ਆਦਮੀ ਪਾਰਟੀ ਜਾਂ ਪੰਜਾਬ ਸਰਕਾਰ ਕਾਲੀ ਮਾਤਾ ਮੰਦਿਰ ਦਾ ਸੁਧਾਰ ਕਰੇਗੀ ਉਹਦਾ ਜਿੰਮੇਵਾਰ ਕਰੇਗੀ ਤਾਂ ਨਾਲ ਇਹ ਵੀ ਅਨਾਉਂਸ ਕਰ ਜੰਦੇ ਪੰਜਾਬ ਦੀ ਜਨਤਾ ਨੂੰ ਕਾਲੀ ਮਾਤਾ ਦੇ ਭਗਤਾਂ ਨੂੰ ਪਟਿਆਲਾ ਨਿਵਾਸੀਆਂ ਨੂੰ ਇਹ ਵੀ ਦੱਸ ਜੰਦੇ ਕਿ ਪੰਜਾਬ ਸਰਕਾਰ ਜਮਾਦੀ ਪਾਰਟੀ ਆਪਣੇ ਪਾਰਟੀ ਫੰਡ ਦੇ ਵਿੱਚੋਂ ਜਾਂ ਵਿਧਾਇਕ ਪਟਿਆਲਾ ਉਸ ਦੇ ਵਿੱਚ ਕਿੰਨਾ ਕੰਟਰੀਬਿਊਸ਼ਨ ਪਾ ਰਹੇ ਨੇ ਵੀ ਅਗਰ 50 ਕਰੋੜ ਰੁਪਏ ਉਸੇ ਖਰਚ ਹੋਣਾ ਹੈ ਤਾਂ ਉਸ ਦੇ ਵਿੱਚ ਕੋਈ 5 ਕਰੋੜ ਕੋਈ 10 ਕਰੋੜ ਕੋਈ 20 ਕਰੋੜ ਪੰਜਾਬ ਸਰਕਾਰ ਪਾ ਰਹੀ ਹੈ ਜਾਂ ਜਮਾਦੀ ਪਾਰਟੀ ਆਪਣੇ ਫੰਡ ਤੋਂ ਕੋਈ ਪੈਸਾ ਦੇ ਰਹੀ ਹੈ ਜਾਂ ਸਾਡੇ ਪਟਿਆਲੇ ਦੇ ਵਿਧਾਇਕ ਸਾਹਿਬ ਉਸ ਚ ਕੋਈ ਕੰਟਰੀਬਿਊਸ਼ਨ ਕਰ ਰਹੇ ਨੇ ਕਿ ਸਾਡੇ ਸ਼ਰਧਾਲੂਆਂ ਦੇ ਪੈਸਿਆਂ ਦੇ ਉੱਪਰ ਰਾਜਨੀਤੀ ਕਰ ਰਹੇ ਹੋ ਤੇ ਸਾਡੇ दान ਦਾ ਪੈਸਾ ਮਾਂ ਕਾਲੀ ਦੇ ਭਗਤਾਂ ਦਾ ਪੈਸਾ ਜਿਹੜਾ ਉੱਥੇ ਜਮ੍ਹਾਂ ਹੈ ਉਸ ਨੂੰ ਹੀ ਤੁਸੀਂ ਖਰਚ ਕਰਨਾ ਚਾਹੁੰਦੇ ਹੋ ਉਸ ਨੂੰ ਖਰਚ ਕਰਕੇ ਢੁੱਤੀ ਬਾਹ ਬਾਈ ਘਟਨਾ ਚਾਹੁੰਦੇ ਹੋ ਮੇਰੀ ਅੱਜ ਬੋਰ ਕੇ ਬੇਨਤੀ ਹੈ ਮਾਨ ਸਾਹਿਬ ਤੁਹਾਨੂੰ ਕਿ ਹਿੰਦੂ ਧਰਮ ਦੇ ਵਿੱਚ ਦਗਲ ਦਾਜੀ ਕਰਕੇ ਦੇ ਕੇ ਰਾਜਨੀਤੀ ਨਾ ਕਰੋ ਅਗਰ ਤੁਸੀਂ ਵਾਕਈ ਤੁਹਾਡੀ ਮਾਤਾ ਵੀ ਕਾਲੀ ਮਾ ਮੰਦਰ ਅਕਸ਼ਰ ਆਉਂਦੇ ਰਹਿੰਦੇ ਨੇ ਤੁਹਾਡੇ ਸਿਸਟਰ ਵੀ ਆਉਂਦੇ ਰਹਿੰਦੇ ਨੇ ਤੁਹਾਡੇ ਘਰ ਵਾਲੀ ਵੀ ਆਉਂਦੇ ਰਹਿੰਦੇ ਨੇ ਤੁਹਾਡਾ ਪਰਿਵਾਰ ਮਾ ਕਾਲੀ ਨੂੰ ਮੰਨਦਾ ਹੈ ਇਸ ਕੋਈ ਡਾਊਟ ਨਹੀਂ ਹੈ ਕੋਈ ਸ਼ੱਕ ਨਹੀਂ ਹੈ ਦਾ ਲੇਕਿਨ ਸੱਚੀ ਨੀਅਤ ਨਾਲ ਸਾਫ਼ ਨੀਅਤ ਦੇ ਨਾਲ ਤੁਸੀਂ ਮੰਦਰ ਦਾ ਸੁਧਾਰ ਕਰੋ ਉਸ ਦੇ ਵਿੱਚ ਪੰਜਾਬ ਸਰਕਾਰ ਕੋਲ ਅਸਲੀ ਟੀਐਮਓ ਖਜ਼ਾਨਾ ਤੁਹਾਡੇ ਕੋਲ ਹੈ ਉਸ ਤੋਂ ਕੋਈ 10 ਕਰੋੜ 20 ਕਰੋੜ ਰੁਪਇਆ ਤੁਸੀਂ ਪੰਜਾਬ ਸਰਕਾਰ ਵੱਲੋਂ ਮੰਦਰ 'ਚ ਕੰਟ੍ਰਿਬਿਊਟ ਕਰਾਓ ਇਹ 50 ਕਰੋੜ ਦਾ ਕੰਮ ਹੋਊਗਾ ਤਾਂ 25 ਕਰੋੜ 50% ਘੱਟੋ-ਘੱਟ ਭਗਵੰਤਾਨ ਪੰਜਾਬ ਦੇ ਖਜ਼ਾਨੇ ਚੋਂ ਤੇ ਮੰਦਿਰ ਚ ਕੰਟ੍ਰਿਬਿਊਟ ਕਰੇ ਇਹ ਕਿਹੜਾ ਮੰਦਿਰ ਹੈ ਕਿ ਇਕੱਲਾ ਪੰਜਾਬ ਨਹੀਂ ਪੰਜਾਬ ਰਹਿਣਾ ਹੈ ਮਾਚਲ ਜੂਪੀ ਪੂਰੇ ਉੱਤਰ ਭਾਰਤ ਦਾ ਸਿੱਧ ਪ੍ਰਚਿੱਤ ਮੰਦਿਰ ਹੈ ਇਹ ਕਹਿੰਦਾ ਕਿ ਸਾਡੇ ਤੋਂ ਤੁਹਾਨੂੰ ਬਾਰ-ਬਾਰ ਉਹੀ ਸਵਾਲ ਹੈ ਇਹ ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਜਾਂ ਵਿਧਾਇਕ ਪਟਿਆਲਾ ਇਥੇ ਕੰਟਰੀਬਿਊਟ ਦੇ ਵਿੱਚ ਜੀਰਨੋਦਵਾਰ ਦੇ ਵਿੱਚ ਮੰਦਿਰ ਦੀ ਜਿਹੜੀ ਰੈਨੋਵੇਸ਼ਨ ਹੋਣ ਜਾ ਰਹੀ ਹੈ ਤੁਹਾਡੇ ਮੁਤਾਬਕ ਉਹ ਕਿੰਨਾ ਕੰਟਰੀਬਿਊਟ ਕਰਨਗੇ ਜਾਂ ਕਾਲੀ ਮਾਤਾ ਮੰਦਿਰ ਦੇ ਸ਼ਰਧਾਲੂਆਂ ਤੋਂ ਰਾਹ ਦਿੱਤੇ ਹੋਏ ਧੰਨ ਦੇ ਉੱਪਰ ਫੋਕੀ ਰਾਜਨੀਤੀ ਕਰਨਗੇ ਕਰਮਰਤ ਗੋੜ ਦੇ ਦੀ ਮੰਦਿਰ ਆਉਂਦਾ ਤੇ ਉਹਨਾਂ ਕੋਲ ਵੀ ਬਹੁਤ ਫੰਡ ਪਿਆ ਮਾਤਾ ਦੇ ਮੰਦਿਰ ਦਾ ਆਪਣਾ ਫੰਡ ਬਹੁਤ ਹੈ ਉਸ ਫੰਡ ਚੋਂ ਤਾਂ ਕਰਕੇ ਹੋਏ ਨੇ ਮੈਂ ਤਾਂ ਕਹਿ ਰਿਹਾ ਹਾਂ ਉਹ ਹੰਗਾਮਾ ਕੀ ਇਹ ਧਰਮ ਅਰਥ ਵਿਭਾਗ ਮੰਤਰដ្ឋ ਦੇ ਕੋਲ ਜਿਹੜਾ ਕਾਲੀ ਮਾਤਾ ਮੰਦਰ ਦਾ ਫੰਡ ਪਿਆ ਉਸ ਦੇ ਨਾਲ ਪਹਿਲੀ ਗੱਲ ਤਾਂ ਉਸ ਦੇ ਵਿੱਚ ਪਟਿਆਲੇ ਦੇ ਜਿੰਨੇ ਵੀ ਮੰਦਰ ਹਨ ਚਾਹੇ ਉਹ ਪੂਰ ਕਦਾਰਨਾਥ ਦਾ ਚਾਹੇ ਬਨੁਤਾਰਾ ਚਾਹੇ ਤੁਗਨਾਥ ਚਾਹੇ ਪਤਨੀਨਾਥ ਉਹ ਸਾਰੇ ਉਸ ਚੰਦੇ ਹਰ ਸਾਲ ਉਸ ਫੰਡ ਦੇ ਵਿੱਚੋਂ ਸਾਰੇ ਮੰਦਰਾਂ ਦੇ ਉੱਪਰ ਪੈਸਾ ਲੱਗਣਾ ਚਾਹੀਦਾ ਜਾਂ ਜੀ ਸਾਰੇ ਜਦੋਂ ਸਾਰੇ ਸਾਰੀਆਂ ਤਨਖਾਹਾਂ ਉਸ ਫੰਡ ਦੇ ਵਿੱਚੋਂ ਦਿੱਤੀਆਂ ਜਾ ਸਕਦੀਆਂ ਨੇ ਤੋ ਸਾਰੇ ਮੰਦਰਾਂ ਦਾ ਜੀਵਨ ਗੁਰ ਕਿਉਂ ਨਹੀਂ ਉਤਰਦਾ ਬਾਹਰ ਕਰ ਤੇ ਪੈਸਾ ਕਿਉਂ ਨਹੀਂ ਲੱਗ ਰਿਹਾ ਉਹਦੀ ਵੀ ਅਨਾਉਂਸਮੈਂਟ ਹੋ ਜਾਂਦੀ ਹੈ 10 ਲੱਖ ਲਾ ਰਹੇ ਆ ਕਰੋੜ ਲਾ ਰਹੇ ਆ 2 ਕਰੋੜ ਲਾ ਰਹੇ ਆ ਕੋਈ ਵੀ ਉੱਤੇ ਪ੍ਰੋਸੈਸ ਨਹੀਂ ਆ ਕੋਈ ਪ੍ਰੋਗਰੈਸ ਨਹੀਂ ਆ ਸਿਰਫ ਖਬਰਾਂ ਲਵਾਨ ਤੱਕ ਨਾ ਰੋ ਸਾਨੂੰ ਸਾਡੇ ਮੰਦਰਾਂ ਦਾ ਸੁਧਾਰ ਚਾਹੀਦਾ ਕਿਉਂਕਿ ਮੈਂ ਤਾਂ ਬਾਰ-ਬਾਰ ਇਹੀ ਕਹਿੰਦਾ ਕਿ ਸਰਕਾਰ ਇਹਨਾਂ ਦੇ ਵਿੱਚ ਆਪਦਾ ਕੋਈ 5 ਪੈਸੇ 10 ਪੈਸੇ ਹਿੱਸਾ ਪਾਵੇ ਜੇ 50 ਕਰੋੜ ਰੁਪਇਆ ਮੰਦਰ ਕੋਲੇ 77 ਕਰੋੜ ਰੁਪਇਆ ਹੈ ਉਸ ਦੇ ਵਿੱਚੋਂ 25 ਕਰੋੜ ਸਰਕਾਰ ਮੰਤਰ ਖਜ਼ਾਨੇ ਚੋਂ ਖਰਚਾ ਜਾਵੇ 25 ਕਰੋੜ ਰੁਪਇਆ ਪੰਜਾਬ ਸਰਕਾਰ ਖੁਦ ਖਰਚ ਕਰੇ ਫਿਰ ਕ੍ਰੈਡਿਟ ਲਵੇ ਕਿ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ 25 ਕਰੋੜ ਰੁਪਇਆ ਸਰਕਾਰ ਤੋਂ ਖਰਚ ਕੇ ਜਾਂ ਜੀ ਇਹ ਰੈਨੋਵੇਸ਼ਨ ਨੂੰ ਕੀਤਾ ਪਰਸੋਂ ਹੈ ਟਿਕ ਲਿਆ ਜਾਂਦਾ